ਮੈਚ ਜਿਹੜੇ ਮੇਰੇ ਵੀਰੋ ਆਪਾਂ ਦੋ ਨੰਬਰ ਗਰਾਊਂਡ ਦੇ ਵਿੱਚ ਅਨਾਉਂਸ ਕੀਤੇ ਨੇ। ਹੋਣਾ ਜੀ ਅਗਲਾ ਮੈਚ ਆ ਜੀ ਜਿਹੜਾ ਖੇਡਿਆ ਜਾਣਾ ਸੋਨੀ ਕਲੱਬ ਦੌਧਰ ਤੇ ਰਸੂਲਪੁਰ ਕੱਦੂ ਕਲੱਬ ਧਰਮਕੋਟ ਤੇ ਮਾਨੂਕੇ ਗਿੱਲ। ਦੋ ਨੰਬਰ ਗਰਾਊਂਡ ਦੇ ਵਿੱਚ ਗਗੜਾ ਤੇ ਰਾਮਗੜ੍ਹ ਭੁੱਲਰ, ਇਹ ਟੀਮਾਂ ਸਮੇਂ ਦੇ ਵਿੱਚ ਰਹਿਣ ਔਰ ਸਮੇਂ ਸਿਰ ਗਰਾਊਂਡ ਜਾਣ। ਗੱਗੂ ਨਾਗ ਤੇ ਹਰਦੀਪ ਦੀ ਟੱਕਰ ਮੇਰੇ ਮਿੱਤਰੋ, ਐਨ ਤੂੰ ਤੂੰ ਮੈਂ ਮੈਂ ਹੁੰਦੀ ਆ ਖੇਡ ਗਰਾਊਂਡ ਦੇ ਵਿੱਚ। ਚੱਲ ਵੀ ਨੌਜਵਾਨਾਂ ਪਾ ਕਬੱਡੀ, ਸਿੰਘ ਸਰਦਾਰ ਇਸ ਸਮੇਂ ਕਬੱਡੀ ਪਾਉਣ ਦੇ ਲਈ ਬੰਦ ਆਇਆ ਖੇਡ ਮੈਦਾਨ ਦੇ ਵਿੱਚ ਕਿ ਜਿਨ੍ਹਾਂ ਵਿੱਚ ਗੈਰਤ ਤੇ ਅਣਖ ਹੁੰਦੀ, ਖਾਤਰ ਧਰਮ ਦੇ ਜਾਨਾਂ ਵਾਰਦੇ ਨੇ, ਹੁਣ ਸੂਰਮੇ ਬਾਗੀ ਆਜ਼ਾਦੀ ਦੇ ਲਈ ਕਦੇ ਨਹੀਂ ਗੁਲਾਮੀ ਨੂੰ ਸਹਾਰਦੇ ਨੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਨਾਂ ਸੁਣ ਕੇ ਵੈਰੀ ਅੱਜ ਵੀ ਚੀਕਾਂ ਮਾਰਦੇ ਨੇ।
ਆਓ ਵੈਰੀ ਅੱਜ ਵੀ ਚੀਕਾਂ ਮਾਰਦੇ ਨੇ। ਵੀਰ ਖਾਨ ਜੀ ਕਹਿੰਦੇ ਆ ਵੀ ਉਧਰ ਫੁੱਟਬਾਲ ਦਾ ਵੀ ਕਹਿੰਦੇ ਉਧਰ ਵੀ ਦੁੱਖ ਤੋੜ ਮੈਚ ਲੱਗਣਾ। ਆਹ ਮੈਚ ਜਿਹੜਾ ਆਉਣਾ ਨਾ ਦੌਧਰ ਵਾਲਾ, ਇਹ ਤੋਂ ਬਾਅਦ ਉਧਰ ਵੀ ਫੁੱਟਬਾਲ ਦੇ ਗਰਾਊਂਡ ਵਿੱਚ ਦੌਧਰ ਤੇ ਅਖਾੜੇ ਦਾ ਫਾਈਨਲ ਹੋਣਾ ਹੈ। ਐਨ ਕਹਿੰਦੇ ਧੱਕ ਪੈਣੀ ਉਧਰ ਵੀ ਤੇ ਧੱਕ ਇੱਧਰ ਵੀ ਪਈ ਜਾਂਦੀ ਹੈ। ਇੱਕ ਪਾਸੇ ਡਾਲੇ ਦਾ, ਆਹ ਸਾਹਮਣੇ ਮਨਪ੍ਰੀਤ ਦੇ ਪਿੰਡ ਦਾ ਨੌਜਵਾਨ ਕੋਸ਼ਿਸ਼ ਕਰਦਾ ਹੈ, ਇਹਦਾ ਖਖਰਾਣਾ ਪਿੰਡ ਹੈ, ਇਹ ਵੀ ਖੇਡਿਆ ਕਹਿੰਦੇ ਨਿਊਜ਼ੀਲੈਂਡ ਦੇ ਗਰਾਊਂਡਾਂ ਦੇ ਵਿੱਚ ਹੈ। ਲਓ ਸਾਹਮਣੇ ਸਰਦਾਰ ਗੁਰਨਾਮ ਸਿੰਘ ਸਿੱਧੂ ਦੇ ਪੁੱਤਰ ਦੀ ਪਾਈ ਹੋਈ ਕਬੱਡੀ ਹੈ। ਚਾਰ ਮੱਲ ਬਿਲਕੁਲ ਤਿਆਰ ਬਰ ਤਿਆਰ ਨੇ। ਆਓ ਸਾਹਮਣੇ ਧੱਕੇ ਵੱਜਦੇ ਐ, ਆਹ ਦੁਨੀਆ ਦੇਖ ਰਹੀ ਹੈ ਪੰਜਾਬ ਲਾਈਵ ਦੇ ਉੱਤੇ। ਆ ਪੜਾਕੇ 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 ਦੌਧਰ ਦੇ ਵਿੱਚ। ਆਓ ਸਾਹਮਣੇ ਟੱਬਰ ਟੱਚ, ਪਰ ਦੇਖੋ ਸਾਹਮਣੇ ਖਖਰਾਣੇ ਵਾਲਿਆ, ਇੰਨਾ ਭਰੋਸਾ ਨਾ ਕਰਿਆ ਕਰ, ਇੱਥੇ ਵੱਡੇ ਵੱਡੇ ਟਰਾਲੇ ਮੂਧੇ ਹੁੰਦੇ ਦੇਖੇ ਐ। ਆਹ ਵੇਖ ਸੋਹਣਿਆ ਕੌਂਕਿਆਂ ਵਾਲਾ ਹਰਦੀਪ ਫੇਰ ਬੁੱਕਦਾ ਫਿਰਦਾ।
ਆਓ ਸਾਹਮਣੇ ਕੌਂਕਿਆਂ ਵਾਲਾ ਹਰਦੀਪ ਕਬੱਡੀ ਪਾਉਣ ਦੇ ਲਈ ਬੰਦ ਆਇਆ। ਦੋ ਨੰਬਰ ਗਰਾਊਂਡ ਦੇ ਵਿੱਚ ਜਿਹੜੇ ਮੈਚ ਅਨਾਉਂਸ ਹੋ ਗਏ, ਦੋ ਨੰਬਰ ਗਰਾਊਂਡ ਦੀ ਟੀਮਾਂ ਪਹੁੰਚ ਜਾਣਗੀਆਂ। ਲਓ ਸਾਹਮਣੇ ਦੇਖੀਏ ਇਧਰ ਪਈ ਹੋਈ ਕਬੱਡੀ ਹੈ ਤੇ ਪੁਆਇੰਟ ਜਿਹੜਾ ਕੌਂਕਿਆਂ ਦੀ ਟੀਮ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ।
ਬੇਨਤੀ ਹੈ, ਸੱਤ ਮਿੰਟ ਦਾ ਸਮਾਂ ਦਿੱਤਾ ਗਿਆ ਦੋਨਾਂ ਟੀਮਾਂ ਨੂੰ। ਧਰਮਕੋਟ ਤੇ ਮਾਣੂਕੇ ਗਿੱਲ ਬੀ ਗਰਾਊਂਡ ਦੋ ਨੰਬਰ ਗਰਾਊਂਡ ਝਕਾਲੀ ਚ ਆ ਜਾਣਾ, ਨਾਲ ਗਗੜਾ ਤੇ ਰਾਮਗੜ੍ਹ ਭੁੱਲਰ। ਰਿਕਵੈਸਟ ਹੈ, ਬੇਨਤੀ ਹੈ, ਸੱਤ ਕੁ ਮਿੰਟ ਦੇ ਵਿੱਚ ਵਿੱਚ ਦੋਨੋਂ ਮੈਚ ਕਰਾਉਣੇ ਆ, ਫਿਰ ਸਾਰੇ ਮੈਚ ਆਪਾਂ ਇੱਕ ਨੰਬਰ ਗਰਾਊਂਡ ਦੇ ਵਿੱਚ ਲੈਵਾਂਗੇ। ਪਲੀਜ਼ ਵੀਰ ਸਾਡਾ ਸਹਿਯੋਗ ਕਰਨਗੇ। ਸਾਰੇ ਪਲੇਅਰ ਵੀਰਾਂ ਨੂੰ ਬੇਨਤੀ ਹੈ। ਆਓ ਸਾਹਮਣੇ ਖਰਾਜੀ, ਮੁਸ਼ਕੀ ਜੇ ਰੰਗ ਵਾਲਾ, ਸਮੁੰਦਰ ਜੇ ਕੱਦ ਵਾਲਾ, ਕਾਲੇ ਜੇ ਕੱਛੇ ਵਾਲਾ, ਘੁੰਗਰਾਲੇ ਜੇ ਵਾਲਾਂ ਵਾਲਾ, ਆਓ ਨੌਜਵਾਨ ਕਹਿੰਦੇ ਚੁੰਗੀਆਂ ਭਰਦਾ ਫਿਰਦਾ ਅੱਜ ਦੌਧਰ ਦੇ ਕਬੱਡੀ ਕੱਪ ਦੇ ਉੱਤੇ ਕਬੱਡੀਆਂ ਪਾ ਰਿਹਾ। ਇੱਕ ਪਾਸੇ ਗੱਗੂ ਨੂੰ ਪਿਆਰ ਨਾਲ ਦੁਨੀਆ ਨਾਗ ਵੀ ਕਹਿ ਦਿੰਦੀ ਹੈ। ਆਓ ਸਾਹਮਣੇ ਨੰਬਰ ਗੱਭਰੂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਇਹ ਗੱਭਰੂ ਦੇਸ਼ ਪੰਜਾਬ ਦੇ ਕਿੰਨੇ ਸੋਹਣੇ ਲੱਗਦੇ ਨੇ ਮਿਰਗਿਆਂ ਵਰਗੀ। ਸਰਦਾਰ ਗੁਰਮੁਖ ਸਿੰਘ ਜੀ, ਉਹਨਾਂ ਦੇ ਭਰਾ ਜਗਜੀਤ ਸਿੰਘ ਜੀ, ਉਹਨਾਂ ਦਾ ਸਨਮਾਨ ਕੀਤਾ ਇਹਨਾਂ ਬਾਤ ਸੋਹਣਿਆ ਬਾਈ ਕਹਿੰਦਾ ਕੱਲੀ ਕੱਲੀ ਗੱਲ ਆਪਾਂ ਨਿਖੇਰ ਕੇ ਕਰਨੀ ਹੈ। ਆਹ ਸੰਗਤ ਦੀ ਰੂਹ ਖੁਸ਼ ਹੋ ਗਈ ਆ। ਕਹਿੰਦੇ ਕੌਂਕਿਆਂ ਵਾਲਿਆ ਜੱਫੇ ਲਾ, ਲੋਕਾਂ ਨੂੰ ਪਤਾ ਲੱਗੇ। ਆਹ ਬੋਲਣ ਵਾਲੇ ਕੌਂਕੇ ਕੌਂਕੇ ਹੀ ਕਰੀ ਜਾਂਦੇ ਐ, ਆਹ ਡਾਲਾ ਡਾਲਾ ਹੀ ਹੋਈ ਜਾਂਦੀ ਐ ਜਦੋਂ ਉਧਰ ਚ।
ਦੌਧਰ ਵਾਲਿਆ
ਆਓ ਸਾਹਮਣੇ ਬਾਈ ਕਹਿੰਦਾ ਡਾਲਾ ਡਾਲਾ ਹੋਈ ਜਾਂਦੀ ਆ ਤੇ ਵਿੱਚ ਵਿਚਾਲਾ ਵਿਚਾਲਾ ਹੋਈ ਜਾਂਦੀ ਐ। ਓਨੀ ਕੁ ਵਾਟ ਉਧਰ ਨੂੰ ਤੇ ਓਨੀ ਕੁ ਉਧਰ ਨੂੰ ਐ। ਡਾਲਾ ਵੀ ਬਹੁਤੀ ਦੂਰ ਨਹੀਂ ਤੇ ਕੌਂਕੇ ਵੀ ਬਹੁਤੀ ਦੂਰ ਨਹੀਂ। ਐਨ ਮੈਚ ਸਿਰੇ ਦਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਚੱਲ ਵੀ ਨੌਜਵਾਨਾਂ ਗੱਭਰੂਆ, ਪਾਗਲੀ ਕਬੱਡੀ ਸਿੰਘ ਸਰਦਾਰ ਫੇਰ ਕਬੱਡੀ ਪਾਵੇਗਾ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਵਾਂਦ ਅੱਗੇ ਚਾਰ ਜਾਫੀ ਉਡੀਕਦੇ ਨੇ। ਲਾਓ ਦੇਖਾਂਗੇ ਕੌਂਕਿਆਂ ਵਾਲਿਓ ਕੌਣ ਡੱਕੂ ਤੇ ਕੌਣ ਰੱਖੂ ਕਿ ਜੰਗਲਾਂ 'ਚ ਚੁੱਪ ਛਾ ਜਾਵੇ ਜਦੋਂ ਸ਼ੇਰਾਂ ਨਾਲ ਸ਼ੇਰ ਖਹਿਣ ਬੱਲਿਆ। ਵਿਸ਼ਾਲ ਦਦਰਾਏ ਇੱਕ ਕੱਢਿਆ ਨਿਚੋੜ।
ਓਏ ਬਾਜਾਂ ਮੂਹਰੇ ਬਾਜ਼ੀਆਂ ਨਾ ਪੈਣ ਵਾਲਿਆ। ਆਹ ਵੇਖ ਸਾਹਮਣੇ ਮੁੰਡੇ ਦਾ ਸਰੀਰ ਹੈ, ਨਿਰਭੈ ਸਿੰਘ ਪਿੱਛੇ ਨਿਗਾਹ ਮਾਰ ਸੋਹਣਿਆ। ਵੇਖ ਮੁੰਡਾ ਆਹ ਟੁੱਗੀਆਂ ਭਰਦਾ ਫਿਰਦਾ ਗੱਗੂ ਗੱਗੂ ਮੈਨੂੰ ਲੱਗਦਾ ਆਓ ਸਾਹਮਣੇ ਇਹ ਵੀ ਧੰਨ ਧੰਨ ਕਰਾਈ ਜਾਂਦਾ ਹੈ। ਇਹ ਗੁਰੀ ਹੈ, ਵਾਹ ਝੋਟਿਆਂ ਨਹੀਂ ਉਹ ਰੀਸਾਂ ਤੇਰੀਆਂ। ਗੱਗੂ ਜੇ ਪੁੱਤ ਬਰਾਬਰ ਦਾ ਲੱਗ ਗਿਆ ਨਾ, ਧਰਮ ਨਾਲ ਸਵਾਦ ਹੀ ਆ ਜਾਣਾ ਆ, ਲੋਕਾਂ ਨੂੰ ਨਸ਼ਾ ਚੜ ਜਾਣਾ, ਤਾੜੀਆਂ ਆਪੇ ਵੱਜਣੀਆਂ, ਕਹਿਣ ਦੀ ਲੋੜ ਨਹੀਂ ਪੈਣੀ। ਪਰ ਖਰਾਜੀ ਕਿੱਥੇ ਰੁਕਦਾ?
ਆਓ ਸਾਹਮਣੇ ਖਰਾਜੀ ਬਾਈ ਕਹਿੰਦਾ ਕਿੱਥੇ ਰੁਕਦਾ ਹੈ। ਆਓ ਦੇਖਦੇ ਹਾਂ ਅੱਜ ਦੇ ਇਸ ਖੇਡ ਮੇਲੇ ਤੇ ਕੋਈ ਹੋਲਡ ਨਹੀਂ, ਰੈਫਰੀ ਚਾਹਣਗੇ ਤਾਂ ਹੋਲਡ ਮਿਲਣਾ ਹੈ। ਇਹ ਅੱਜ ਦਾ ਜਿਹੜਾ ਖੇਡ ਮੇਲਾ, ਗੱਲਾਂ ਹੋਣਗੀਆਂ ਮੇਰੇ ਵੀਰੋ ਦੂਰ ਦਰਾਡੇ ਤੱਕ ਦੌਧਰ ਦੇ ਇਸ ਖੇਡ ਮੇਲੇ ਦੀਆਂ। ਮੈਚ ਸਮਾਪਤ ਇਸ ਮੈਚ ਦੇ ਵਿੱਚ।
ਕੌਂਕਿਆਂ ਦੀ ਟੀਮ ਜਿੱਤ ਗਈ ਹੈ। ਮਾਣੇ ਵੀਰੇ, ਸੰਧੂਰੇ ਵੀਰੇ, ਨੋਟ ਕਰ ਲਿਆ ਜੀ ਇੱਥੇ। ਕੌਂਕਿਆਂ ਦੀ ਟੀਮ ਜਿੱਤ ਗਈ। ਸ਼ੰਦੂ ਹੋਣੀ ਸਾਡੇ ਪੁਰਾਣੇ ਪਲੇਅਰਾਂ ਦੇ ਵਿੱਚ।